ਚਾਈਨਾ ਡੋਰ ਵੇਚਣ ਵਾਲੇ ਇਸ ਸ਼ਖਸ ਦੇ ਵੱਲੋਂ ਸਿੱਧਾ ਹੀ ਐਸਐਸਪੀ ਨੂੰ ਚੈਲੰਜ ਕਰ ਦਿੱਤਾ ਗਿਆ ਕਹਿੰਦਾ ਹੈ ਕਿ ਹਾਂ ਮੈਂ ਚਾਈਨਾ ਡੋਰ ਵੇਚਦਾ ਜਿਸ ਦਰਮਿਆਨ ਕਿਸ ਦੀ ਪੁਲਿਸ ਦੇ ਨਾਲ ਤਿੱਖੀ ਬਹਿਸ ਦੀਆਂ ਤਸਵੀਰਾਂ ਵੀ ਸਾਂਝੀਆਂ ਆਈਆਂ ਨੇ ਤਾਂ ਦੱਸਦੇ ਯੇ ਕਿ ਪਤੰਗ ਵੇਚਣ ਵਾਲੇ ਦੁਕਾਨਦਾਰ ਨੇ ਬੀਤੀ ਦਿਨ ਸ਼ਾਮ ਸੋਸ਼ਲ ਮੀਡੀਆ ਦੇ ਇੱਕ ਪੇਜ ਤੇ ਵੀਡੀਓ ਵਾਇਰਲ ਕੀਤੀ ਸੀ ਜਿਸ ਦੇ ਵਿੱਚ ਉਸਨੇ ਐਸਐਸਪੀ ਬਟਾਲਾ ਤੇ ਡੀਸੀ ਗੁਰਦਾਸਪੁਰ ਨੂੰ ਚੈਲੰਜ ਕੀਤਾ ਸੀ ਤੇ ਕਿਹਾ ਸੀ ਕਿ ਬਟਾਲਾ ਸ਼ਹਿਰ ਦੇ ਵਿੱਚ ਸ਼ਰੀਆਮ ਚਾਈਨਾ ਡੋਰ ਦੇ ਗੱਟੂ ਵਿਕਰੇਨ ਜਿਸ ਦੀ ਵਿਕਰੀ ਰੋਕਣ ਦੇ ਵਿੱਚ ਪੁਲਿਸ 100% ناکਰਾਮ ਰਹੀ ਹੈ ਤੇ ਇਸ ਵਿਅਕਤੀ ਦਾ ਕਹਿਣਾ ਸੀ ਕਿ ਮੈਂ ਡੀਸੀ ਗੁਰਦਾਸਪੁਰ ਤੇ ਐਸਐਸਪੀ ਬਟਾਲਾ ਨੂੰ ਚੈਲੰਜ ਕਰਦਾ ਜੇਕਰ ਬਟਾਲੇ ਦੇ ਵਿੱਚ ਗੱਟੂ ਨਹੀਂ ਵਿਕਿਆ ਤਾਂ ਇੱਕ ਬਿਆਨ ਜਾਰੀ ਕਰਨ ਕੀ ਇਹ ਵੀਡੀਓ ਵਾਇਰਲ ਹੋਣ ਦੇ ਮਗਰੋਂ ਸਵੇਰੇ ਹੀ ਇੰਸਪੈਕਟਰ ਸਪੈਸ਼ਲ ਬ੍ਰਾਂਚ ਤੇ ਐਸ ਐਚਓ ਸਿਟੀ ਮੌਕੇ ਤੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਜਾਂਦੇ ਨੇ ਉਕਤ ਵਿਅਕਤੀ ਦੀ ਦੁਕਾਨ ਤੇ ਧਾਵਾ ਬੋਲ ਦਿੱਤਾ ਗਿਆ ਜਿਸ ਮਗਰੋਂ ਉਸ ਦੁਕਾਨਦਾਰ ਨੇ ਐਸ ਐਚਓ ਨਾਲ ਤਿੱਖੀ ਬਹਿਸ ਵੀ ਕੀਤੀ ਹੈ ਕਿਸ ਤਰ੍ਹਾਂ ਦੀ ਦੂਸ਼ਣਬਾਜ਼ੀ ਹੋਈ ਹੈ ਦੁਕਾਨਦਾਰ ਦਾ ਕਹਿਣਾ ਮੇਰੀ ਗਲਤੀ ਹੈ ਕਿ ਮੈਂ ਖੁਦ ਚਾਈਨਾ ਡੋਰ ਨਹੀਂ ਵੇਚਦਾ ਜਿਸ ਤੋਂ ਬਾਅਦ ਮੈਂ ਇੱਕ ਵੀਡੀਓ ਵਾਇਰਲ ਕੀਤੀ ਸੀ ਮੈਨੂੰ ਡਰਾਉਣ ਧਮਕਾਉਣ ਦੇ ਲਈ ਪੁਲਿਸ ਇੱਥੇ ਪਹੁੰਚ ਗਈ ਹੈ ਤੇ ਉਧਰ ਹੀ ਉਸ ਦੁਕਾਨਦਾਰ ਨੇ ਇਹ ਦਾਵਾ ਵੀ ਕੀਤਾ ਕਿ ਮੈਨੂੰ ਇੱਕ ਦਿਨ ਦੇ ਲਈ ਸਿੱਟੀ ਦਾ ਸੱਚੂ ਲਗਾ ਦੋ ਮੈਂ ਚਾਈਨਾ ਡੋਰ ਵਿਕਰੀ ਬੰਦ ਕਰ ਦੇਵਾਂਗਾ ਐਸਐਸਪੀ ਬਟਾਲਾ ਜਿਨ੍ਹਾਂ ਨੇ ਇੱਕ ਬਿਆਨ ਜਾਰੀ ਕੀਤਾ ਹੈ ਤੇ ਕਿਹਾ ਕਿ ਬਟਾਲਾ ਸ਼ਹਿਰ ਦੇ ਵਿੱਚ ਗੱਟੂ ਨਹੀਂ ਵਿਕਿਆ ਇਸ ਬਹਿਸ ਮਗਰੋਂ ਐਸਐਚਓ ਸਿਟੀ ਦੇ ਵੱਲੋਂ ਹੋਰ ਕਈ ਦੁਕਾਨਾਂ ਤੇ ਛਾਪਾ ਮਾਰਿਆ ਗਿਆ ਪਰ ਪੁਲਿਸ ਦੇ ਹੱਥ ਨਾ ਕੰਮ ਹੀ ਲੱਗੀ ਐਸਐਚਓ ਸਿਟੀ ਨੇ ਗੱਲਬਾਤ ਦੌਰਾਨ ਦੱਸਿਆ ਤੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆ ਉਦੋਂ ਵੀ ਬੇਨਤੀ ਕੀਤੀ ਅਸਲ ਵੀ ਸਾਹਿਬ ਨੂੰ ਕਿ ਸਰ ਬਟਾਲੇ ਜੇ ਘੱਟੂ ਬਹੁਤ ਵਿਕ ਰਿਹਾ ਜੀ ਅੱਜ ਵੀ ਵਿਕ ਰਿਹਾ ਅਗਰ ਤੁਸੀਂ ਕਹਿੰਦੇ ਵੀ ਹੋ ਦੇਖੋ ਅੱਜ ਦੀ ਅਗਰ ਤੁਹਾਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਆਈ ਹੋ ਤੁਹਾਨੂੰ ਲੱਗਦਾ ਘੱਟੂ ਨਹੀਂ ਵਿਕ ਰਿਹਾ ਆਪਾਂ ਡੋਨ ਚਲਾਈਏ ਸ਼ਹਿਰ 'ਚ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਸਰ ਦੇਖੋ ਮੇਰੀ ਮੇਰੀ ਕਿਸਵਾਲੀ ਦੱਸੋ ਪੰਖੇ ਨੇ ਮਾਤਾ ਨਹੀਂ ਕਿਆ ਤੁਸੀਂ ਵੀਡੀਓ ਪਾਈ ਆ ਬਸ ਸ਼ਰਿਆਂ ਦੇਖ ਰਿਹਾ ਸਰ ਨਹੀਂ ਦਿਖ ਰਿਹਾ ਭੈ ਐਤੋਂ ਡਰੋਨ ਚਲਾ ਦਿਨੇ ਲੋਕਾਂ ਦੇ ਘਰਾਂ ਚ ਘਟੂ ਨੇ ਉਹ ਵੀ ਚੱਲ ਬੂ ਚਲੋ ਆਪਾਂ ਅੱਜ ਚੈੱਕ ਕਰ ਲਈਏ ਸਰ 11 ਮੱਲੇ ਚਲ ਜਓ ਸ਼ਰਿਆਂ ਘਟੂ ਵਿਗ ਰਿਹਾ ਥਾਣਾ ਚਿੱਡੀ ਦੇ ਬਾਅਦ ਚਲੋ ਸਰ ਦੱਸੋ ਮੈਨੂੰ ਕੁਰਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਰਹਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮਗਰ ਗੱਲ ਕਰਿਓ ਦੇਖੋ ਇਹ ਮੈਂ ਤੁਹਾਨੂੰ ਨਹੀਂ ਕੱਲੇ ਰਿਹਾ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਂਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਇਹਨੇ ਪੱਤਰਕਾਰ ਸਾਡੀ ਵੀਡੀਓ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਰਾਂ ਲਾਉਣ ਵਾਲੇ ਐਂਕੀ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਕਿਹੜੇ ਆਂ ਬਟਾਲੇ ਸ਼ਹਿਰ ਦੇ ਸਰ ਘੱਟੂ ਵੇਖ ਲਿਆ ਹੁਣ ਸਾਨੂੰ ਤੋਂ ਦੱਸਦੇ ਜੇ ਕਿਹੜਾ ਵੇਖ ਰਿਹਾ ਤਾ ਮੈਂ ਸਰ ਗੱਲ ਨਹੀਂ ਸਮਝੇ ਮੈਂ ਤਾਂ ਇਹ ਤੁਹਾਨੂੰ ਦੱਸਾਂਗਾ ਮੈਨੂੰ ਦੱਸੋ ਤਾਂ ਦਾ ਠਾੜਾ ਛਿੱਟੀ ਦੇ ਸਾਹਮਣੇ ਗਲੀਆ ਸਾਰਾ ਸਾਰੇ ਜੇ ਗੰਡਿਆਂ ਦੇ ਅੰਦਰ ਸਾਰੇ ਜੇ ਗੰਡਿਆਂ ਨਾਲੇ ਛਿੱਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹੁਜਾਈਏ ਸਰ ਮੈਂ ਨਾਂ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ ਭਾਈ ਪਤਾ ਪੰਜ ਤਣ ਪੁੱਛਣਾ ਹੈ ਲੈ ਦੱਸੋ ਹੈਗੋ ਵਾਲੇ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਹੈ ਘੱਟੂ ਵੇਖਣ ਆ ਬੋਲੇ ਜੀ ਜਿੰਨਾ ਤੁਹਾਨੂੰ ਪਤਾ ਆ ਕੋਈ ਦੱਸਣ ਚ ਕੀ ਹੈ ਜਦ ਅਜੀਬ ਲੋਕੀ ਦਜੀ ਆ ਕੇ ਬੋਲੀ 1400 ਕਿਲੋ ਇਨਰੂ ਗੇਟੋ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਆ ਰੈਡੀमेड ਵਾਲਾ ਵੇਚਣ ਡਿਆ ਨਹੀਂ ਵੇਚਣ ਡਿਆ ਤੇ ਦੋਦੀ ਵੇਚਣ ਡਿਆ ਸਾਰੀ ਦੁਨੀਆ ਉਧਰ ਵੇਚਣ ਡਈ ਹੈ ਅਗਰ ਅਸੱਚੇ ਸਾਹਬ ਮੇਰੇ ਮੂੰਹ ਨਾ ਜ਼ਰੂਰੀ ਕਾਗੋ ਲਾਣ ਦੀ ਬਜਾਏ ਤੁਹਾਨੂੰ ਲਾਣੀ ਪਵੇ ਇਹ ਸ਼ਬਦੋ ਗੱਲ ਆ ਤੁਹਾਨੂੰ ਸਭ ਮੈਨੂੰ ਜਿਆਦਾ ਪਤਾ ਕੋਣ ਕੋਣ ਵੇਚ ਰਿਹਾ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸੇ ਵੀ ਸਾਨੂੰ ਚੈਲੰਜ ਕਰਨਾ ਹੈ ਉਹਨਾਂ ਨੇ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਵੀ ਗਿਆ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਆਪ ਜੀ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡਿਸ ਜੀ ਆਪ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਔਖਾ ਹੈ ਸਾਹਮਣੇ ਇਹ ਸਟੇਟਮੈਂਟ ਦੇਣ ਐਸਲ ਵੀ ਸਾਥ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਵੀਸ ਵਿੱਚ ਨਹੀਂ ਵਿਖਿਆ ਤਾਂ ਪੁੱਛਣੇ ਦੱਸੋ ਕਿਥੇ ਗਿਆ ਸੀ ਉਹ ਬੋਲੀ ਮੈਂ ਤਾਂ ਅਰੇ ਐਸੀ ਤਰਾਈ ਐਸੀ ਤਰਾਈ ਆਪਾਂ ਨਸ਼ੇ 'ਚ ਵੀ ਦੇਖਦੇ ਸਚੇਤ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਕਿ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾ ਆ ਕੇ ਬਲਕਿ ਉਹ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਲੇ ਅਸਦ ਜੀ ਸਾਹਿਬ ਮੈਨੂੰ ਫੋਨ ਕਰਦੇ ਕੋਲਦੇ ਚਾਓ ਜਰਾ ਇੱਕ ਮਿੰਟ ਦੁਕਾਨ ਤੇ ਆਓ ਮੈਨੂੰ ਦੋ ਫਿਸਾਓ ਉਹ ਨਹੀਂ ਸਰ 100 ਬੰਦਾ ਪੁਲਸ ਨਾਲ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਤਾਰੇ ਵਿਚਾਰ ਜੇ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸ ਲਈ ਨੂੰ ਕੁੱਝ ਕੁ ਆ ਗਿਆ ਕੋਈ ਤਾਂ ਡਰਾਂ ਦੇ ਕਿ ਪਬਲਿਕ ਦਾ ਨਸਾ ਦੀ ਨਾ ਦਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਫਿਲਿੰਗ ਪਾਵਰ ਹੈ ਕਿ ਨਾ ਫਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਫਿਲਿੰਗ ਪਾਵਰ ਤੁਹਾਡੇ ਜੀ ਹੈ ਕਿ ਨਾ ਤੁਹਾਡੇ ਠਾਣੀ ਸਿਟੀ ਦੇ ਸਾਹਮਣੇ ਗਲੀਏ ਚੱਕਰ ਮਾਰ ਲਓ ਕਿਹੜੀ ਗਲੀ ਸਰ ਛੜਿਆਰਾ ਮੱਲਾ ਸ਼ਰੀਆ ਆ ਮੋਤੇ ਗੱਟੂ ਰੱਖ ਕੇ ਵੇਚੰਦੇ ਮੈਂ ਕਿਹਾ ਸਰ ਜੀ ਬਹੁਤ ਸਹੀ ਤੁਸੀਂ ਮੈਂ ਮਿੰਡੀ ਮਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਯੁੱਧ ਕਿਦਾ ਵੀ ਵੀਡੀਓ ਪਾਦੀ ਤੁਸੀਂ ਮੈਨੂੰ ਇਹ ਕਰਨ ਦੇ ਹੋ ਤੁਸੀਂ ਆਪਣੇ ਮੂੰਹ ਨਾਲ ਕਰੀ ਜਾਂਦੇ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਮੈਂ ਕਹਾ ਦਿਨਾ ਨਹੀਂ ਬੰਦ ਕਰਾ ਕੇ ਲਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋਈ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ ਮੇਰਾ 2 ਦਾ ਪੁਆਇੰਟ ਪੁੱਛਣਾ ਤਾਂ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਬਿੱਲੂ ਆਸਾ ਤੋਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੈਟਲ ਗੱਲ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾ ਲੈ ਮੈਂ ਕਿਹਨਾ ਦੱਸੋ ਕਿਹੜਾ ਵੇਚਦਾ ਖੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਖੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲਓਗੇ 400 ਪੇਟੀ ਜਿੱਥੇ ਬਿਠਾ ਲੈ ਜਿੱਥੇ ਕਹਿੰਦੀ ਅੱਜ ਦੀ ਜੇਟੀ ਨਹੀਂ ਜਿੱਥੇ ਆਪਾਂ ਲਈ ਇੰਨੀ ਨਾਲੋ ਆਪਾਂ ਤੁਹਾਨੂੰ ਜਿਨੇ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਮੈਂ ਬੋਲ ਕੇ ਦੇਣਾ ਬੋਲ ਲਿਆ ਨੋ ਸਰ ਬੋਲਿਆ ਜਿਆਦਾ ਸਾਰੀ ਦੁਨੀਆ ਤੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆਰ ਲਈਏ ਮੈਂ ਪੀਐਮ ਸਾਹਿਬ ਨੂੰ ਵੀ ਘੁਆਰ ਲਈਏ ਨਾ ਮੈਂ ਘੁਆਰਦਾ ਨੇ ਮੈਂ ਇਹ ਜਿਹੜੀ ਗੱਲ ਮੈਂ ਚੰਮਕੇਰੇ ਮੇਰੇ ਦੋਸਤ ਦਾ ਘਰ ਵੱਡਿਆ ਕਹ ਬੜਾਇਆ ਕੁ ਮੇਰੇ ਨਾ ਇਹ ਤੇ ਕਿਹੜਾ ਪੋਸਟ ਵਾਲਾ ਗਿਆ ਅਜੋ ਨੇ ਆਹ ਮੁਥਰਾ ਜਾਬ ਇੱਕ ਪਾਸੋਂ ਲਈ ਮੁਥਰਾ ਦਾ ਇੱਕ ਮਿੰਟ ਆਏ ਮੈਂ ਇੱਕ ਮਿੰਟ ਮੁਥਰਾ ਜਾਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਪਣੀ ਕੀਤੀ ਹੈ ਜੀ ਗਲਾ ਵੱਡਿਆ ਕਿ ਉਹਦੇ ਬੰਦੇ ਦਾ ਜੇ ਮਾੜਾ ਜਿਹਾ ਜ਼ਿਆਦਾ ਵੱਡਿਆ ਜਾਂ ਮਰਦਾ ਕਿ ਨਾ ਮਰਦਾ ਉਹਦੇ ਚ ਕਿਤਾ ਆ ਕੇ ਬਟਾਲੀ ਜਿੱਤ ਵੀ ਕਿ ਨਹੀਂ ਕੀਂਦੇ ਤੁਸੀਂ ਤੁਹਾਡੀ ਸਟੇਟਮੈਂਟ ਹੈ ਸਰ ਨਹੀਂ ਵਿਕਿਆ ਸਰ ਤਾਂ ਮੈਂ ਮਾਫੀ ਮੰਗ ਲੈਣਾ ਭਾਜੀ ਦਾ ਡਿਸਟੈਂਸਮੈਂਟਾ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਹ ਤੈਨ ਵਾਤੇ ਬੈਠਾ ਹੈ ਕੋਈ 1 ਮਿੰਟ ਇਹ ਕਿਵੇਂ ਦੋ ਸਾਲ ਦੇ ਅਸੀਂ ਸਾਹ ਦਾ ਆਏ ਇੰਦਾ ਸਾਰਾ ਮੰਡੀ ਦਾ ਸਾਰੇ ਇਹ 100 ਬੰਦੇ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਦਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਜੁਰਤ ਕਿਦਾ ਮੈਂ ਬੋਲਣ ਦੀ ਐਸ ਐ ਸਾਦ ਹੈ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸੋਕੋ ਮੈਨੂੰ ਇਨਕਰੇਜ ਕਰਨਾ ਚਾਹੀਦਾ ਖੁਸ਼ ਹੋ ਜਾਈਏ ਐਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਅੱਗੇ ਤਾਂ ਕਹਿੰਦੇ ਆ ਤੁਹਾਡੇ ਵਰਗੇ 10 ਬੰਦੇ ਹੋਰ ਆਣ ਦੇਖਿਓ ਆ ਦਸ ਦੇ ਦੋ ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੇ ਮੰਢੀ ਰਾਨੀਆਂ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗੱਦ ਹੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੰਦਾ ਕਿ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੁਸੀਂ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਲਾ ਚੜਿਆ ਹਾਜਾ ਤੂੰ ਇੰਨੀ ਟੈਂਟ ਚ ਪਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਡੇ ਅਰੇ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਹੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜੋ ਮੇਰੇ ਕੋ ਇੱਥੇ ਬੈਗ ਦੇ ਬੈਗ ਕਰਦੀ ਹਟੋ ਬਾਹਰ ਕੇ ਆਂਦੇ ਨੇ ਘਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਸੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਲੇਬਰ ਨਹੀਂ ਮੈਨੂੰ ਪਾਪਾ ਪੁਲਸ ਆ ਗਈ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁਲਸ ਆ ਗਈ ਪੁਲਸ ਆ ਗਈ ਕੀ ਹੋ ਗਿਆ ਮੈਂ ਗੁਨਾਹ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਨਾਲ ਡਰਾਉਂਦੇ ਰਹੀ ਮੈਂ ਤੁਹਾਡਾ ਸਾਥ ਦੇਣ ਆਉਂਦੇ ਵੀਡੀਓ ਬਾਈ ਕਿ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ ਦੇਖ ਤੇ ਹਿੰਦੀ ਸਰ ਜੇ ਤੁਹਾਡੇ ਪੁਲਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਤੁਹਾਨੂੰ ਦੁੱਖ ਨਹੀਂ ਹੋਏ ਸਾਰਿਆਂ ਦਾ ਹੀ ਆ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਡਰਾਉਂਣਾ ਨਾ ਨਹੀਂ ਡਰਾਉਂ ਨਹੀਂ ਆਏ ਵੀਰ ਮੇਰਾ ਇਹ ਤਾਂ ਪੁੱਛਣਾ ਹੈ ਸਰ ਬੱਸ ਜੇ ਸਾਨੂੰ ਨਹੀਂ ਸਰ ਇੱਠੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਇੱਠੇ ਆਰਾਮ ਲਾਦਾ ਹਾਂ ਨਾ ਜੇ ਵੇਖੋ ਮੈਂ ਐਸਐਸਬੀ ਸਾਹਿਬ ਨਾਲ ਕੈਮਰਾ ਚੱਲਦਾ ਮੈਂ ਬੇਨਤੀ ਕਰਨਾ ਐਸਐਸਬੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਕਿ ਹੱਡੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਨੇ ਕਬੂਲ ਨਹੀਂ ਜੇਗੇ ਅੱਜ ਤਾਨੂੰ ਇੱਕ ਬੇਨਤੀ ਕਰਨੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਘੱਟੂ ਵੇਚਲਾ ਪਿਆ ਵੇਚਣ ਮਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਿਮ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿਹਨਾਂ ਦੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਨਾਲ ਆਪਣੇ ਬਟਾੜੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ سنجیدہ ਹੋ ਨਾ ਆ ਬਾਜ਼ਾਰ ਦੇ ਵਿੱਚ ਦੱਸੋ ਘੱਟੂ ਨਹੀਂ ਨਿਕਰਿਆ ਸਾਰਾ ਘੱਟੂ ਵੇਚ ਰਿਹਾ ਤੁਹਾਡੀ ਲੋਕਾਂ ਦੀ ਸ਼ਾਮਾਂ ਦੀ ਵੇਚ ਰਿਹਾ ਜੇ ਯਾ ਤੁਹਾਡੀ ਜਗ੍ਹਾ ਤੋਂ ਬੜੀ ਫੁੱਲ ਚਾਈਦੀ ਹੈ ਤੇ ਬੜੀ ਬਹਿਸ ਚੱਲੇ ਸਰ ਬਹਿਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਘਟੂ ਮਿਲਣ ਦੀ ਆਪਾਂ ਉੱਥੇ ਚੱਲਨੇ ਉੱਥੇ ਲੈਣੇ ਚੱਲ ਗਏ ਹਾਨੂੰ ਸਰ ਦੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਂ ਨੂੰ ਉਸ ਲਈ ਇੰਨਾ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦੇ ਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਅੱਜ ਮੈਂ ਹੋਨੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਅਸਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌ ਦੋ ਵੱਧ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨਵਾਦੇ ਕਿ ਤੇਰੀ ਜ਼ਰੂਰਤ ਕਿੰਨਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜ਼ਰੂਰਤ ਹੈ ਕੀ ਆ ਮੈਂ ਜ਼ਰੂਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਤਾਂ ਮਤਲਬ ਫਿਰ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਚਲ ਗਈ ਸਰ ਪੁਲਿਸ ਨੇ ਮੈਨੂੰ ਕੋ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮਿਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਬੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿੱਥੇ ਵਿਕ ਰਿਹਾ ਵਾ ਮੈਨੂੰ ਆਪਣੇ ਦਫ਼ਤਰ ਬੁਲਾਉਂਦੇ ਹਜੇ ਵੀ ਬੁਲਾਹਰ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲਲਨ ਕਿਸੇ ਕੋਲ ਲਲਨ ਮੇਰਾ ਨੰਬਰ ਸਭ ਕੋ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਵਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਏਡਾ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਇਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਮਾਂਜੂਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿ ਚਾਇਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅਜੇ ਤੱਕ ਅਜੇ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਹੈ ਜਨਾਚਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸੱਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ। ਤੇ ਸ਼ਾਂਤ ਤੇ ਤੁਸੀਂ ਗਏ ਤਾਲ ਤੋਂ ਡਰ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਨੂੰ ਡਰੋਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟ ਨਾਲ ਸਾਂਝੀ ਕਰ ਦੋ ਜੇ ਤੁਸੀਂ ਮੋਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਜ਼ਰ ਪਬਲਿਕਸ ਆ ਜੋ ਕਿ ਪੁਲਿਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਿਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤੁਹਾਨੂੰ ਮੈਂ ਕੀ ਅਪੀਲ ਕੀ ਕਰਨਾ ਚਾਹੁੰਦੇ ਹਾਂ ਬੋਲੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜੇ ਜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਕਿਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ